ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਬਾਈ, ਆਊਟਲੈਟ ਬਹੁਤ ਦਿਖਾਤਾ ਤੁਹਾਨੂੰ ਤੇ ਅੱਜ ਹੈਗਾ ਆਪਣੇ ਪਿੰਡ ਮੇਲਾ, ਬਹੁਤ ਪੁਰਾਣਾ ਮੇਲਾ ਲੱਗਦਾਗਾ। ਤੇ ਆਪਾਂ ਤਿਆਰ ਹੋ ਗਏ, ਚਿੱਟਾ ਕੁੜਤਾ ਪਜਾਮਾ ਪਾਇਆ ਤੇ ਸੰਦੀਪ ਹੋਣੀ ਵੀ ਇਧਰ। ਸੰਦੀਪ ਜੀ, ਚੱਲੀਏ, ਦਿਖਾਈਏ ਮੇਲਾ, ਨਾਲੇ ਦੇਖੀਏ।
ਮੱਥਾ ਟੇਕ ਕੇ ਪਹਿਲਾਂ ਸੇਵਾ ਕਰਦੇ ਹਾਂ ਗੁਰੂ ਘਰ।
ਹਾਂ ਹਾਂ, ਆ ਜਾ, ਚੱਲਦੇ ਆਂ। ਮੇਲਾ ਬਾਈ ਆਪਣੇ ਘਰ ਤੋਂ ਸਿੱਧਾ ਲਾਈਵ ਦਿਖਦਾਗਾ। ਉਹ ਅਸੀਂ ਮਾਈ ਵੀਰੋ ਭਾਈ ਭਗਤੂ ਜੀ ਦਾ ਸਥਾਨ, ਬਹੁਤ ਲੋਕ ਆਉਂਦੇ ਹੈਗੇ ਇੱਥੇ ਮੱਥਾ ਟੇਕਣ। ਤੇ ਆਹ ਦੇਖ, ਬਾਜ਼ਾਰ ਇੱਥੋਂ ਤੱਕ ਆ ਜਾਂਦਾ, ਹਜੇ ਤਾਂ ਪਹਿਲਾ ਦਿਨ ਹੈਗਾ। ਉਹ ਸਾਰਾ ਜਿਹੜਾ ਖਾਲੀ ਪਿਆ, ਸਾਰੇ ਕਿਤੇ ਬਾਜ਼ਾਰ ਨਾਲ ਭਰ ਜੂਗਾ। ਤੇ ਇੱਧਰ ਆ ਉਹ ਗਰਾਊਂਡ ਆ, ਉੱਥੇ ਮੇਲਾ ਲੱਗਦਾ। ਕੱਲ ਨੂੰ ਫੁੱਲ ਰੌਣਕ ਹੋਊਗੀ ਤੇ ਪਰਸੋਂ ਵੀ ਫੁੱਲ ਰੌਣਕ ਹੋਊਗੀ। ਲੈ ਬਈ ਆ ਜਾ ਸੰਦੀਪ ਕੇਰਾਂ। ਇਸ ਵਾਰ ਬਈ ਇੱਥੇ ਨਾ ਰਸ਼ ਥੋੜਾ ਜਿਹਾ ਘੱਟ ਹੈਗਾ, ਕਿਉਂਕਿ ਜਿਹੜੇ ਉਹ ਕੀ ਹੁੰਦੇ ਆ ਬੰਜਾਰੇ, ਉਧਰ ਲੱਗੇ ਹੋਏ ਆ ਦੂਸਰੀ ਸਾਈਡ ਬਾਹਨ ਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਣਾ ਜਿਹੜਾ ਇਹ ਮੇਲਾ ਗਾ, ਲਗਾਤਾਰ ਇਹਨੂੰ 62 ਸਾਲ ਹੋ ਗਏ। 62ਵਾਂ ਇਹ ਮੇਲਾ ਗਾ, ਜੋੜ ਮੇਲਾ, ਤੇ 36ਵਾਂ ਲਗਾਤਾਰ ਟੂਰਨਾਮੈਂਟ ਹੈਗਾ। 36ਵਾਂ ਟੂਰਨਾਮੈਂਟ ਆ ਬਾਈ ਲਗਾਤਾਰ।
ਮੈਂ ਛੁੱਟੀ ਪਤਾ ਕੀ ਕਹਿ
ਸੰਦੀਪ ਨੇ ਛੁੱਟੀ ਲਈ ਆ, ਕਹਿੰਦਾ ਮੈਂ ਪਿੰਡ ਜਾਣਾ। ਐਂ ਕਹਿ ਕੇ ਲਈ ਆ ਛੁੱਟੀ। ਹਾਂ।
ਮੈਂ ਤਾਂ ਆਪ ਲੂੰ।
ਆ ਜਾ ਲੰਘ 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 ਲੰਘ। ਬਣਾ ਲਾਂਗੇ। ਕਿਸ਼ਤੀ ਤੇ ਚੜੂਗਾ। ਕਿਹੜੀ ਕਿਸ਼ਤੀ ਤੇ ਚੜਨਾ?
ਸਾਹਮਣੇ ਆ ਗਿਆ ਬਾਈ ਆਪਣੇ ਮਾਈ ਵੀਰੋ ਭਾਈ ਭਗਤੂ ਜੀ ਦਾ ਸਥਾਨ ਤੇ ਮੈਂ ਤੇ ਸੰਦੀਪ ਚੱਲਦੇ ਆਂ ਅੰਦਰ। ਬਹੁਤ ਵਧੀਆ ਅੰਦਰ ਸਜਾਇਆ ਹੋਇਆ ਫੁੱਲ ਝੜੀਆਂ ਨਾਲ, ਫੁੱਲ ਫੁੱਲ ਲਾਏ ਹੋਏ ਹੈਗੇ ਤੇ ਉੱਪਰ ਦਰਬਾਰ ਸਾਹਿਬ ਹੈਗਾ ਤੇ ਜਾ ਕੇ ਅਸੀਂ ਮੱਥਾ ਟੇਕ ਆਈਏ ਦਰਬਾਰ ਸਾਹਿਬ 'ਚ। ਹੁਣ ਚੱਲਦੇ ਆਂ ਬਾਈ ਆਪਾਂ ਦੂਸਰੇ ਪਾਸੇ, ਬਾਜ਼ਾਰ ਲੱਗਿਆ ਹੋਇਆ ਹੈਗਾ ਤੇ ਉਧਰ ਆ ਕਿਸ਼ਤੀ ਕੁਸ਼ਤੀ ਜੀ ਹਨਾ, ਝੂਟੇ ਝਾਟੇ ਲੈਣ ਨੂੰ ਉਧਰ ਉਹ ਸਾਰੀ ਗੱਲਬਾਤ ਹੈਗੀ ਤੇ ਉਧਰ ਵੀ ਦੇਖਦੇ ਆਂਗੇ। ਤੇ ਆ ਜਵਾਕ ਝੂਟੇ ਲਈ ਜਾਂਦੇ ਹੈਗੇ ਵਧੀਆ। ਇਹ ਬਾਈ 62 ਸਾਲ ਲਗਾਤਾਰ ਹੋ ਗਏ ਆਪਣੇ ਸਾਲਾਨਾ ਜੋੜ ਮੇਲੇ ਨੂੰ ਚੱਲਦੇ ਨੂੰ, ਇਹ ਮੇਲੇ ਨੂੰ ਲਗਾਤਾਰ 62 ਸਾਲ ਹੋ ਗਏ ਪੂਰੇ। ਤੇ 36ਵਾਂ ਟੂਰਨਾਮੈਂਟ ਆ ਲਗਾਤਾਰ ਕਬੱਡੀ ਦਾ ਟੂਰਨਾਮੈਂਟ, 36 ਸਾਲ ਹੋ ਗਏ ਚੱਲਦੇ ਨੂੰ। ਬਹੁਤ ਵਧੀਆ ਚੱਲਦਾ ਗਾ, ਆਏ ਸਾਲ ਪੂਰੀ ਰੌਣਕ ਹੁੰਦੀ ਹੈਗੀ, ਦੂਰੋਂ ਦੂਰੋਂ ਲੋਕ ਆਉਂਦੇ ਹੈਗੇ ਪੂਰੇ ਕਬੱਡੀ ਟੂਰਨਾਮੈਂਟ ਦੇਖਣ, ਮੈਚ ਵੀ ਪੂਰੇ ਵਧੀਆ ਹੁੰਦੇ ਆ। ਤੇ ਆਹ ਕੁਛ ਆ ਦੇਖੋ ਬੰਜਾਰੇ ਇੱਧਰ ਐਤਕੀ ਇੱਧਰ ਕਰਤੇ ਬਾਹਨ 'ਚ, ਪਹਿਲਾਂ ਇਹ ਸਾਰੇ ਸੜਕ 'ਤੇ ਹੁੰਦੇ ਸੀ, ਪਰ ਉਹ ਟ੍ਰੈਫਿਕ ਦਾ ਜਾਮ ਜੂਮ ਲੱਗ ਜਾਂਦਾ ਨਾ ਤਾਂ ਕਰਕੇ। ਤੇ ਆਹ ਮੈਚ ਆ ਗਏ ਮੈਂ ਤੇ ਹੁਣ ਸੰਦੀਪ ਦੇਖਣ। ਗਰਾਊਂਡ ਆਪਣੀ ਪੂਰੀ ਵਧੀਆ ਹੁੰਦੀ ਹੈ, ਇੱਕ ਨੰਬਰ, ਸਾਰੇ ਪਲੇਅਰ ਛੋਟੇ ਵੱਡੇ। 3 ਦਿਨ ਲਗਾਤਾਰ ਟੂਰਨਾਮੈਂਟ ਚੱਲਦੇ ਹੈਗੇ, 3 ਦਿਨ ਸਾਰੇ ਪਲੇਅਰ ਆਉਂਦੇ ਆਪਣੇ ਚੰਗੇ ਚੰਗੇ।
ਪੂਰੇ ਛੋਟੇ ਵੀ ਖੇਡਦੇ ਆ ਵਜਨੀ ਕਬੱਡੀ ਤੇ ਵੱਡੇ ਓਪਨ ਵਾਲੇ ਵੀ ਖੇਡਦੇ ਹੈਗੇ। ਮਾਈ ਵੀਰੋ ਭਾਈ ਭਗਤੂ ਜੀ ਦਾ ਇਹ ਖੇਡ ਸਟੇਡੀਅਮ ਆ ਆਪਣਾ ਸਾਹਮਣੇ। ਟਾਈਮ ਬਾਈ 7 ਵੱਜ ਗਏ ਤੇ ਆਹ ਦੇਖੋ ਹੁਣ ਕਿੰਨਾ ਵਧੀਆ ਲੱਗ ਰਿਹਾ ਮਾਈ ਵੀਰੋ ਭਾਈ ਭਗਤੂ ਜੀ ਦਾ ਸਥਾਨ। ਤੇ ਮੈਚ 10 ਵਜੇ ਤੱਕ ਚੱਲਦੇ ਰਹਿਣਗੇ, ਰਾਤ ਦੇ 10 ਵਜੇ ਤੱਕ ਲਾਈਵ ਵੀ ਚੱਲਦਾ ਗਾ। ਤੇ ਆਹ ਦੇਖੋ ਤੁਸੀਂ ਕਿੰਨਾ ਵਧੀਆ ਲੱਗਦਾ ਹੈ।